ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰੇ ਜਲੰਧਰ ਵਾਸੀਆਂ ਨੂੰ। ਅੱਜ ਬੜਾ ਮਹੱਤਵਪੂਰਨ ਦਿਨ ਹੈ ਅੱਜ, ਕਿਉਂਕਿ ਐਤਵਾਰ ਹੈ ਔਰ ਆਪਾਂ ਬੜਾ ਵੱਡਾ ਪੜਾਅ ਅੱਜ ਤੈਅ ਕਰ ਲਿਆ। ਪਿਛਲੇ ਸੰਡੇ ਜਿਹੜਾ ਹੈਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਆਦੇਸ਼ ਸਨ, ਉਹਨਾਂ ਨੇ ਪੂਰੇ ਪੰਜਾਬੀਆਂ ਨੂੰ ਬਚਾਉਣ ਦੇ ਲਈ, ਉਹਨਾਂ ਸਿਹਤ ਦੇ ਲਈ ਆਦੇਸ਼ ਜਿਵੇਂ ਦਿੱਤਾ ਸੀ, ਕਰਫਿਊ ਆਪਾਂ ਲਾਇਆ ਸੀਗਾ। ਔਰ ਮੇਰਾ ਸਾਰੇ ਜਲੰਧਰ ਦੇ ਜਿੰਨੇ ਵੀ ਜ਼ਿਲ੍ਹੇ ਦੇ ਵਾਸੀ ਨੇ, ਸਾਰਿਆਂ ਨੂੰ ਧੰਨਵਾਦ ਕਿ ਤੁਸੀਂ ਬਹੁਤ ਵੱਡਾ ਸਾਨੂੰ ਸਹਿਯੋਗ ਦਿੱਤਾ। ਅੱਜ ਮੈਂ ਬੜੀਆਂ ਕੁਇਕ ਜਿਹੜੀ ਤੁਹਾਨੂੰ ਬਰੀਫਿੰਗਸ ਹੈਗੀਆਂ ਨੇ, ਉਹ ਦਊਂਗਾ ਪੰਜ ਸੱਤ ਵਿਸ਼ਿਆਂ ਤੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਲੋਕਾਂ ਦੀ ਫੀਡਬੈਕ ਦੇ ਆਧਾਰ ਤੇ ਅਸੀਂ ਜਿਹੜੀਆਂ ਦਵਾਈਆਂ ਦੀਆਂ ਦੁਕਾਨਾਂ ਹੈਗੀਆਂ ਨੇ ਪਰਚੂਨ ਦੀਆਂ, ਉਹ ਹਰ ਰੋਜ਼ 2 ਵਜੇ ਤੋਂ ਲੈ ਕੇ 5 ਵਜੇ ਤੱਕ ਖੋਲ੍ਹਣ ਦਾ ਜਿਹੜਾ ਫੈਸਲਾ ਕੀਤਾ ਹੈ। ਇਹਦਾ ਇਹ ਮਤਲਬ ਬਿਲਕੁਲ ਨਹੀਂ ਕਿ ਕਰਫਿਊ ਹਟਾਇਆ ਗਿਆ ਹੈ। ਕਰਫਿਊ ਜਾਰੀ ਰਹੇਗਾ। 2 ਤੋਂ 5 ਦੇ ਦੌਰਾਨ ਵੀ ਸਿਰਫ ਦਵਾਈ ਦੀਆਂ ਦੁਕਾਨਾਂ ਖੁੱਲ੍ਹੀਆਂ ਰਹਿਣਗੀਆਂ। ਉਹਨਾਂ ਦੇ ਬਾਹਰ ਗੋਲੇ ਮਾਰੇ ਹੋਣਗੇ 1.5-1.5 ਮੀਟਰ ਤੇ ਸੋਸ਼ਲ ਡਿਸਟੈਂਸਿੰਗ ਦੇ। ਸਿਰਫ ਜਿਹਦੇ ਕੋਲ ਪਰਚੀ ਹੈ, ਪੈਦਲ, ਬਿਨਾਂ ਸਾਈਕਲ, ਮੋਟਰਸਾਈਕਲ, ਬਿਨਾਂ ਸਕੂਟਰ ਤੋਂ, ਬਿਨਾਂ ਕਾਰ ਤੋਂ ਬੰਦਾ ਆ ਕੇ ਆਪਣੀ ਦਵਾਈ ਲੈ ਸਕਦਾ ਹੈ। ਇਹ ਜਿਹੜੀ ਸਹੂਲਤ ਹੈ, ਮੈਂ ਦੁਬਾਰਾ ਰਿਪੀਟ ਕਰ ਰਿਹਾ, ਕਰਫਿਊ ਨਹੀਂ ਹਟਾਇਆ, ਸਿਰਫ ਦਵਾਈ ਦੀ ਦੁਕਾਨ ਮਜਬੂਰਨ ਬਿਮਾਰ ਆਦਮੀ ਜਾਂ ਉਹਦੇ ਘਰ ਦਾ ਬੰਦਾ ਆ ਕੇ ਖਰੀਦ ਸਕਦਾ ਹੈ। ਜੇਕਰ ਬਹੁਤ ਲੰਬੀਆਂ ਭੀੜਾਂ ਲੱਗੀਆਂ ਜਾਂ ਲੋਕਾਂ ਨੇ ਸਹਿਯੋਗ ਨਾ ਦਿੱਤਾ, ਤਾਂ ਇਹ ਆਰਡਰ ਹੈ ਜਿਹੜਾ, ਇਹ ਵਾਪਸ ਵੀ ਲਿਆ ਜਾ ਸਕਦਾ ਹੈ। ਔਰ ਜਦੋਂ ਦਵਾਈ ਲੈਣ ਜਾਣਾ, ਡਿਸਟੈਂਸਿੰਗ ਵੀ ਰੱਖਣੀ ਹੈ ਔਰ ਫੇਸ ਮਾਸਕ ਵਗੈਰਾ ਦਾ ਲੋਕਾਂ ਨੇ ਪ੍ਰਯੋਗ ਕਰਨਾ ਹੈਗਾ। ਦੂਜੀ ਜਿਹੜੀ ਹੈਗੀ ਹੈ, ਮੈਨੂੰ ਲੋਕਾਂ ਤੋਂ ਫੀਡਬੈਕ ਆ ਰਹੀ ਸੀ ਕਿ ਵੀ ਥੋਕ ਦੇ ਵਿੱਚ ਤਾਂ ਜਿਹੜੇ ਰੇਟ ਹੈਗੇ ਆ ਉਹ ਠੀਕ ਨੇ ਜੀ, ਪਰ ਥੋਕ ਦੇ ਵਿੱਚ ਅਸੀਂ ਕਿਉਂਕਿ ਆਮ ਲੋਕਾਂ ਨੂੰ ਖਰੀਦਣ ਨਹੀਂ ਦਿੰਦੇ ਸਬਜ਼ੀ, ਤਾਂ ਰੇਹੜੀਆਂ ਵਾਲੇ ਕਿਤੇ ਕਿਤੇ ਸਸਤੀ ਲਾ ਰਹੇ ਆ, ਮਹਿੰਗੀ ਲਾ ਰਹੇ ਆ। ਲੋਕਾਂ ਨੂੰ ਸਹੂਲਤ 'ਚ ਦੇਖਦੇ ਹੋਏ ਅੱਜ ਅਸੀਂ ਜਿਹੜੇ ਹੈਗੇ ਆ ਫੈਸਲਾ ਕੀਤਾ ਕਿ ਹਰ ਰੋਜ਼ ਅਸੀਂ ਪਰਚੂਨ ਦੇ ਰੇਟ ਤੈਅ ਕਰਾਂਗੇ ਔਰ ਸਵੇਰੇ 9, 9:30 ਦੇ ਕਰੀਬ ਜਿਹੜੀ ਸਾਡੀ ਵੈਬਸਾਈਟ ਹੈਗੀ ਹੈ jalandhar.nic.in, ਇਸ ਤੇ ਤੁਸੀਂ ਹਰ ਰੋਜ਼ ਸਵੇਰੇ ਚੈੱਕ ਕਰ ਲੈਣਾ ਵੀ ਸਬਜ਼ੀਆਂ ਦੇ ਭਾਅ ਕੀ ਨੇ। ਅਗਰ ਕੋਈ ਰੇਹੜੀ ਵਾਲਾ ਮੇਰਾ ਵੀਰ, ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਸਹੀ ਰੇਟ ਲਗਾਉਣ ਜੋ ਮੈਂ ਰੇਟ ਲਿਸਟ ਦੇ ਰਿਹਾ। ਅਗਰ ਕੋਈ ਇਸ ਰੇਟ ਲਿਸਟ ਤੋਂ ਜ਼ਿਆਦਾ ਸਬਜ਼ੀਆਂ ਦੇ ਭਾਅ ਰੇਹੜੀ ਵਾਲਾ ਲਾਊਗਾ, ਉਹਦਾ ਜਿਹੜਾ ਕਰਫਿਊ ਪਾਸ ਹੈ ਉਹ ਵੀ ਵਾਪਸ ਲੈ ਲਾਂਗੇ ਤੇ ਉਹਨੂੰ ਸਬਜ਼ੀ ਵੀ ਜਿਹੜੀ ਡੀਐਮਓ ਵੱਲੋਂ ਨਹੀਂ ਦਿੱਤੀ ਜਾਵੇਗੀ ਸਬਜ਼ੀ ਮੰਡੀ ਤੋਂ, ਕਾਰਵਾਈ ਵੀ ਕੀਤੀ ਜਾਏਗੀ। ਅਗਲਾ ਹੈਗਾ, ਬਹੁਤ ਸਾਰੀਆਂ ਮੈਨੂੰ ਕੁਐਰੀਜ਼ ਆ ਰਹੀਆਂ ਸੀ ਵੀ ਅਸੀਂ ਦੇਖੋ ਜੀ ਮੁਹੱਲਿਆਂ 'ਚ ਜਾ ਕੇ ਸੁੱਕਾ ਦਾਨ ਦੇਣਾ ਚਾਹੁੰਦੇ ਹਾਂ। ਅਸੀਂ ਉਹਦੇ ਲਈ ਇੱਕ ਬੜਾ ਰੋਬਸਟ ਸਿਸਟਮ ਤਿਆਰ ਕਰ ਲਿਆ। ਨਹਿਰੂ ਗਾਰਡਨ ਜਿਹੜਾ ਸਕੂਲ ਹੈਗਾ, ਉਹਨੂੰ ਅਸੀਂ ਆਪਣਾ ਭੰਡਾਰ ਘੋਸ਼ਿਤ ਕਰਤਾ ਹੈਗਾ। ਉੱਥੇ ਅਸੀਂ 12 ਆਫੀਸਰਸ ਬਿਠਾਏ ਨੇ, ਉਹਨਾਂ ਦੇ ਫੋਨ ਨੰਬਰ ਅੱਜ ਮੈਂ ਨਸ਼ਰ ਕਰਨ ਲੱਗਿਆ। ਇਹ ਵੀ ਤੁਹਾਨੂੰ ਫੇਸਬੁੱਕ ਤੇ ਵੀ ਔਰ jalandhar.nic.in ਤੇ ਵੀ, WhatsApp ਤੇ ਵੀ ਅਸੀਂ ਨਸ਼ਰ ਕਰਾਂਗੇ। ਇਹਨਾਂ 12 ਅਫਸਰਾਂ ਨੂੰ ਤੁਸੀਂ ਫੋਨ ਕਰਕੇ ਜੋ ਚੀਜ਼ ਤੁਸੀਂ ਜਮ੍ਹਾਂ ਕਰਾਉਣੀ ਹੈਗੀ ਹੈ, ਉਹ ਉੱਥੇ ਜਮ੍ਹਾਂ ਕਰਾ ਦਿਓ। ਅਸੀਂ ਉਹਦੇ ਪੈਕੇਟ ਬਣਾ ਕੇ ਘਰੋਂ ਘਰੀ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਪਹੁੰਚਾਵਾਂਗੇ। ਇਹ ਜਿਹੜਾ ਤੁਸੀਂ ਸਮਾਨ ਦੇਣਾ ਹੈ, ਕਿਉਂਕਿ ਕੋਈ ਕਹਿ ਰਿਹਾ ਜੀ ਆਟਾ ਦੇ ਦਈਏ, ਬਿਸਕੁਟ ਦੇ ਦਈਏ, ਕੁਛ ਦੇ ਦਈਏ, ਇਸ 'ਚ ਯੂਨੀਫਾਰਮਿਟੀ ਤੇ ਸਮਾਨਤਾ ਰੱਖਣ ਲਈ, ਤਾਂ ਕਿ ਲੋਕਾਂ ਤੱਕ ਅਸੀਂ ਆਸਾਨੀ ਨਾਲ ਪਹੁੰਚਾਈਏ, ਸਾਨੂੰ ਮੇਰੀ ਬੇਨਤੀ ਹੈ ਕਿ ਸਿਰਫ ਕਣਕ ਦਾ ਆਟਾ ਜਿਹੜਾ ਹੈਗਾ 5 ਕਿਲੋ ਦੇ ਪੈਕ ਲਿਫਾਫੇ 'ਚ ਵੀ ਹੋ ਸਕਦੇ ਆ, ਉਹ ਕੱਪੜੇ ਵਾਲਾ ਪੈਕ ਵੀ ਹੋ ਸਕਦਾ।
ਚਾਵਲ 5 ਕਿਲੋ ਦਾ ਪੈਕ, ਵੱਡਾ ਨਾ ਹੋਵੇ, ਉਹ ਕੈਰੀ ਕਰਨਾ ਮੁਸ਼ਕਲ ਹੈ। ਖੰਡ 1 ਕਿਲੋ ਦਾ ਪੈਕ ਤੇ ਦਾਲ 1 ਕਿਲੋ ਦਾ ਪੈਕ ਤੇ ਚਾਹ ਪੱਤੀ 250 ਗ੍ਰਾਮ, ਇਹ ਦਿੱਤੇ ਜਾਣ। ਜੇ ਮੰਨ ਲਓ ਕੋਈ ਬੰਦਾ ਇੱਕ ਚੀਜ਼ ਦੇਣਾ ਚਾਹੁੰਦਾ, ਇਕੱਲੇ ਉਹ 5 ਕਿਲੋ ਦੇ ਆਟੇ ਦੇ ਪੈਕ ਦੇਣਾ ਚਾਹੁੰਦਾ 1000, ਉਹ ਵੀ ਦਿੱਤੇ ਜਾ ਸਕਦੇ ਨੇ। ਜੇ ਉਹ ਦੋ ਚੀਜ਼ਾਂ ਦੇਣਾ ਚਾਹੁੰਦਾ, ਦੋ ਚੀਜ਼ਾਂ ਦੇ ਪੈਕ ਦਿੱਤੇ ਜਾ ਸਕਦੇ ਇਸ ਪੈਕਿੰਗ ਦੇ ਵਿੱਚ। ਔਰ ਜਿਵੇਂ ਵੀ ਤੁਸੀਂ ਚਾਹੋ, ਬਟ ਵੱਡੀਆਂ ਬੋਰੀਆਂ 'ਚ ਨਾ ਦਿਓ, ਕਿਉਂਕਿ ਫਿਰ ਉੱਥੇ ਵੰਡਣ 'ਚ ਸਾਨੂੰ ਥੋੜ੍ਹੀ ਜਿਹੀ ਔਖ ਆਉਂਦੀ ਹੈ। ਜੇ ਤੁਸੀਂ ਸਹੀ ਦਓਗੇ, ਅਸੀਂ ਤੁਰੰਤ ਉਹਨੂੰ ਵੰਡ ਦਾਂਗੇ। ਅਗਲਾ ਹੈਗਾ ਕਿ ਕੇਬਲ ਦਾ ਜਿਹੜਾ ਸਟਾਫ ਹੈ, ਕਿਉਂਕਿ ਤੁਸੀਂ ਘਰਾਂ 'ਚ ਬੈਠੇ ਹੋ, ਆਪਦਾ ਜੋ ਵੀ ਤੁਸੀਂ ਟੀਵੀ ਤੇ ਆਨੰਦ ਲੈ ਸਕੋ, ਕੇਬਲ ਦਾ ਸਟਾਫ ਜਿੰਨਾ ਵੀ ਹੈਗਾ ਕੇਬਲ ਟੀਵੀ ਦਾ, ਉਹ ਆਪਣੇ ਪਾਸ ਜਿਹੜੇ ਹੈਗੇ ਆ ਆਨਲਾਈਨ ਵੀ ਲੈ ਸਕਦੇ ਆ ਔਰ ਐਸਡੀਐਮ ਆਫਿਸ ਤੋਂ ਵੀ ਜਿਹੜੇ ਲੈ ਸਕਦੇ ਆ। COVA ਕੋਵਾ ਸਾਡੀ ਐਪ ਹੈ, ਉਸ ਐਪਲੀਕੇਸ਼ਨ ਤੇ ਜਾ ਕੇ, ਮੈਂ ਅਗੇਨ ਰਿਪੀਟ ਕਰ ਰਿਹਾ, COVA ਕੋਵਾ ਐਪ ਹੈ, ਉਸ ਤੇ ਜਾ ਕੇ ਤੁਸੀਂ ਆਨਲਾਈਨ ਪਾਸ ਅਪਲਾਈ ਕਰੋਗੇ, ਤੁਹਾਨੂੰ ਮਿਲ ਜੂਗਾ। ਇੱਕ ਫੀਡਬੈਕ ਆ ਰਹੀ ਸੀ ਕਿ ਵੀ ਚੱਕੀਆਂ ਤੇ ਆਟਾ ਨਹੀਂ ਮਿਲ ਰਿਹਾ। ਸਾਰੀਆਂ ਚੱਕੀਆਂ ਨੂੰ ਇੱਕ ਆਰਡਰ ਜਾਰੀ ਕਰਕੇ ਅਸੀਂ ਆਗਿਆ ਦੇਤੀ ਹੈਗੀ ਹੈ। ਇਹ ਆਰਡਰ ਆਲਰੇਡੀ ਜਾਰੀ ਹੋ ਚੁੱਕਿਆ 2 ਦਿਨ ਪਹਿਲਾਂ ਕਿ ਚੱਕੀਆਂ ਜਿਹੜੀਆਂ ਆਟਾ ਪੀਸ ਸਕਦੀਆਂ ਨੇ, ਖੁੱਲ੍ਹ ਸਕਦੀਆਂ ਨੇ, ਪਰ ਕੋਈ ਵੀ ਪਰਚੂਨੀ 'ਚ ਆਟਾ ਨਹੀਂ ਵੇਚਣਗੀਆਂ। ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ ਬੇਨਤੀ ਹੈ ਕਿ ਚੱਕੀਆਂ ਤੇ ਭੀੜ ਨਹੀਂ ਲਾਉਣੀ। ਚੱਕੀਆਂ ਹੋਲਸੇਲਰਾਂ ਨੂੰ, ਰਿਟੇਲਰਾਂ ਨੂੰ ਆਟਾ ਵੇਚਣਗੀਆਂ, ਉਹ ਤੁਹਾਡੇ ਘਰੋਂ ਘਰੀ ਪਹੁੰਚੂਗਾ। ਜੇ ਕੋਈ ਵੀ ਚੱਕੀ ਵਾਲਾ ਜਾਂ ਕੋਈ ਵੀ ਟਰੇਡਰ ਜਾਂ ਫਲੋਰ ਮਿਲ ਵਾਲਾ ਜੇ ਕਣਕ ਲੈਣਾ ਚਾਹੁੰਦਾ ਹੈ, ਸਰਕਾਰ ਦੇ ਜਿਹੜੇ ਖਜ਼ਾਨੇ ਨੇ ਜਿਹੜੇ ਕਣਕ ਦੇ, ਉਹ ਖੁੱਲ੍ਹੇ ਨੇ। 2080 ਰੁਪਈਏ ਨੂੰ ਤੁਸੀਂ ਗੋਦਾਮ ਚੋਂ ਚੱਕ ਸਕਦੇ ਹੋ ਕਣਕ, 2180 ਰੁਪਈਏ ਨੂੰ ਤੁਹਾਡੇ ਫੈਕਟਰੀ ਦੇ ਬੂਹੇ ਤੇ ਪਹੁੰਚੂਗੀ। ਪਰ ਇਹਦੇ ਲਈ ਤੁਸੀਂ ਜਿਹੜਾ ਹੈਗਾ ਰਿਲੀਜ਼ ਆਰਡਰ ਹੈ, ਉਹਦੇ ਲਈ DFSC ਨੂੰ ਜਾਂ DM ਪਨਸਪ ਨੂੰ ਸੰਪਰਕ ਕਰ ਸਕਦੇ ਹੋ। ਕਣਕ ਦੀ ਕੋਈ ਕਮੀ ਨਹੀਂ। ਚੌਲ ਜਿਹੜੇ ਹੈਗੇ ਆ 2250 ਰੁਪਈਏ ਦੇ ਕੰਟਰੋਲ ਰੇਟ ਤੇ ਸਾਰੇ ਟਰੇਡਰਸ ਜਿਹੜੇ ਲੈ ਸਕਦੇ ਆ। ਚੌਲਾਂ ਦਾ ਰਿਲੀਜ਼ ਆਰਡਰ ਕਰਾਉਣ ਲਈ ਤੁਸੀਂ ਜਿਹੜਾ ਹੈਗਾ DFSC ਨੂੰ ਸੰਪਰਕ ਕਰਨਾ ਹੈਗਾ। ਇਸ ਤੋਂ ਇਲਾਵਾ ਮੈਂ ਆਪ ਨੂੰ ਇਹ ਵਾਜ਼ਿਹ ਕਰ ਦੇਣਾ ਚਾਹੁੰਦਾ ਹਾਂ ਕਿ ਫਰਵਰੀ ਮਾਰਚ ਦੇ ਵਿੱਚ ਅਸੀਂ ਪਿਛਲੇ ਸਾਈਕਲ ਦੀ ਕਣਕ ਜਿਹੜੀ ਹੈ ਵੰਡ ਕੇ ਹਟੇ ਹਾਂ ਹੁਣੀ। ਹੁਣ ਜਿਹੜੀ ਉਹ 20% ਕਣਕ ਰਹਿ ਗਈ ਸੀ, ਮੈਂ DFSC ਸਾਹਿਬ ਨੂੰ ਕਹਿਤਾ ਕਿ ਉਹ ਘਰੋਂ ਘਰੀ ਡਿਪੂ ਵਾਲਿਆਂ ਰਾਹੀਂ ਗੋਲੇ ਮਰਵਾ ਕੇ ਡਿਸਟੈਂਸ ਮੇਨਟੇਨ ਕਰਕੇ ਉਹ ਪਹੁੰਚਾਈ ਜਾਵੇ। ਔਰ ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਰਿਲੀਜ਼ ਆਰਡਰ ਵੀ ਤੁਸੀਂ ਲੈ ਸਕਦੇ ਹੋ। ਔਰ ਆਪਾਂ ਸਾਰਿਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਮਾਨਯੋਗ CM ਸਾਹਿਬ ਨੇ 10 ਲੱਖ ਜਿਹੜੇ ਹੈਗੇ ਆ ਸਾਡੇ ਫੂਡ ਪੈਕਟ ਸਾਨੂੰ ਬਣਾ ਕੇ ਭੇਜ ਤੇ, ਅੱਜ ਰਾਤ ਤੱਕ ਉਹ ਆ ਜਾਣਗੇ, ਕੱਲ੍ਹ ਤੋਂ ਅਸੀਂ ਉਹ ਵੀ ਵੰਡ ਦੇਣੇ ਆ। ਔਰ ਚੌਥੀ ਗੱਲ ਇਹ ਹੈ ਵੀ ਕਣਕ ਸਾਡੀ ਹੁਣ ਖੇਤਾਂ 'ਚ ਖੜ੍ਹੀ ਹੈ, ਉਹ ਵੀ ਸੁੱਖ ਨਾਲ ਕਿਸਾਨਾਂ ਨੇ ਕੱਟਣੀ ਹੈ। ਉਹ ਤੁਸੀਂ ਇਹ ਦੇਖ ਲਓ ਵੀ 150 ਲੱਖ ਮੀਟ੍ਰਿਕ ਟਨ ਜਿਹੜੀ ਹੈਗੀ ਹੈ, ਉਹ ਸਾਰੀ ਆਪਣੀ ਕਣਕ ਹੈ, ਆਪਣੇ ਜਿਹੜੇ ਗੋਦਾਮਾਂ 'ਚ ਆਣੀ ਹੈ। ਸੋ ਪੰਜਾਬ 'ਚ ਕਣਕ ਦੀ ਕੋਈ ਕਮੀ ਨਹੀਂ। ਜੇ ਕੋਈ ਇਹ ਕਹੇ ਕਿ ਵੀ ਕਿਸੇ ਨੂੰ ਆਟਾ ਨਹੀਂ ਮਿਲ ਰਿਹਾ, ਇਹ ਇੱਕ ਥੋੜ੍ਹੀ ਨਾ ਮੰਨਣਯੋਗ ਗੱਲ ਹੈ। ਇੱਕ ਤਰ੍ਹਾਂ ਨਾਲ ਸਮੁੰਦਰ 'ਚ ਰਹਿ ਕੇ ਪਾਣੀ ਦੀ ਕਮੀ ਵਾਲੀ ਗੱਲ ਹੈ। ਕਣਕ ਹੀ ਕਣਕ ਹੈ, ਆਟਾ ਹੀ ਆਟਾ, ਕੋਈ ਫਿਕਰ ਨਾ ਕਰੇ। ਅੱਗੇ ਇਸ ਤੋਂ ਇਲਾਵਾ ਜੋ ਜੋ ਵੀ ਸਮੇਂ-ਸਮੇਂ ਤੇ ਹਦਾਇਤਾਂ ਹੋਣਗੀਆਂ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹੂੰਗਾ। ਅਗੇਨ, ਜੇ ਤੁਹਾਨੂੰ ਕੋਈ ਰਿਲੈਕਸੇਸ਼ਨ ਆ ਸਿਰਫ ਦਿੱਤੀ ਹੈ ਦਵਾਈ ਲੈਣ ਲਈ, ਬਾਹਰ ਭੀੜ ਨਹੀਂ ਲਾਉਣੀ, ਡਿਸਿਪਲਿਨ 'ਚ ਰਹਿਣਾ ਹੈਗਾ, ਸੋ that ਇਹ ਸਿਸਟਮ ਇਦਾਂ ਹੀ ਸਮੂਥ ਚੱਲੇ। ਅਸੀਂ ਤੁਹਾਡੀ ਫੀਡਬੈਕ ਦੇ ਨਾਲ ਹੋਰ ਇਸ ਸਿਸਟਮ ਨੂੰ ਅੱਗੇ ਵਧੀਆ ਬਣਾਉਂਦੇ ਰਵਾਂਗੇ। ਧੰਨਵਾਦ।